ਸਪੈਸ਼ਲ ਮੁਸਲਮਾਨ ਭਾਈਚਾਰਾ ਪਹੁੰਚਿਆ ਹੈ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਦੇ ਲਈ ਤੇ ਲੰਗਰ ਲਾਇਆ ਹੋਇਆ ਚੌਲਾਂ ਦਾ। ਤਾਂ ਤੁਸੀਂ ਦੇਖ ਸਕਦੇ ਹੋ ਦੇਗੇ ਵੱਡੇ ਵੱਡੇ ਭਰ ਕੇ ਲੈ ਕੇ ਆਏ ਨੇ ਮੁਸਲਿਮ ਵੀਰ।
ਮਲੇਰਕੋਟਲਾ ਦੀ ਹਾਦੇ ਨਾਰੇ ਦੀ ਧਰਤੀ ਹੈ ਔਰ ਉੱਥੋਂ ਦੁਬਾਰਾ ਤੋਂ ਆਪਣੇ ਕਿਸਾਨ ਵੀਰਾਂ ਲਈ ਹਾਜ਼ਰ ਨਾਰਾ ਮਾਰਨ।
ਅਸੀਂ ਕਿਸਾਨ ਭਾਈਚਾਰੇ ਦੇ ਨਾਲ ਖੜੇ ਹਾਂ ਜੀ, ਪਹਿਲਾਂ ਵੀ ਨਾਲ ਖੜੇ ਸੀਗੇ, ਹੁਣ ਵੀ ਨਾਲ ਖੜੇ ਹਾਂ, ਕਿਉਂਕਿ ਅਸੀਂ ਮਲੇਰਕੋਟਲੇ ਦੀ ਧਰਤੀ ਤੋਂ ਆ। ਉੱਥੋਂ ਪਹਿਲਾਂ ਵੀ ਸਾਹਿਬਜ਼ਾਦਿਆਂ ਖਾਤਰ ਹਾਅ ਦਾ ਨਾਅਰਾ ਮਾਰਿਆ ਗਿਆ, ਹੁਣ ਵੀ ਅਸੀਂ ਸਾਡੇ ਭਾਈਆਂ ਦੇ ਨਾਲ।
ਅਸੀਂ ਇਹਦੇ ਦੋ ਕੁਇੰਟਲ ਅੱਜ ਲੈ ਕੇ ਆਏ ਸੀਗੇ ਬਣਾ ਕੇ, ਤਾਂ ਕਾਫੀ ਅਸੀਂ ਉੱਥੇ ਪਿੱਛੇ ਵੀ ਪਹਿਲਾਂ ਸਰਵ ਕਰਕੇ ਆਏ। ਐਮਐਸਪੀ ਦੇ ਉੱਪਰ ਕਾਨੂੰਨ ਨਾ ਬਣਿਆ, ਹਰੇਕ ਵਾਰੀ ਇਹ ਘਾਟੇ ਦਾ ਸੌਦਾ ਜਿਹੜੀ ਐਗਰੀਕਲਚਰ ਹੈ ਅਗਰ ਸਾਬਤ ਹੁੰਦੀ ਰਹੀ ਤਾਂ ਕਿਸਾਨ ਇਹ ਕਿੱਤਾ ਛੱਡ ਜਾਣਗੇ। ਬਾਕੀ ਸਾਰੀਆਂ ਚੀਜ਼ਾਂ ਦੀ ਅਗਰ ਗਰੋਥ ਹੋ ਰਹੀ ਹੈ ਤਾਂ ਖੇਤੀ ਦੇ ਕਿੱਤੇ ਦੇ ਵਿੱਚ ਕਿਉਂ ਨਹੀਂ ਗਰੋਥ ਹੋ ਰਹੀ? ਇਹਦੀ ਜਿਹੜੀ ਗਰੋਥ ਹੈ ਉਹ ਐਵਰੇਜ ਤਿੰਨ ਸਾਢੇ ਤਿੰਨ ਪਰਸੈਂਟ ਹੈ, ਜਿਹੜੇ ਹੋਰ ਚੀਜ਼ਾਂ ਦੀ ਗਰੋਥ ਉਹ ਪੰਦਰਾਂ ਪੰਦਰਾਂ ਪਰਸੈਂਟ ਐਨੂਅਲ ਹੋ।
ਤਾਂ shambhu border ਦੇ ਉੱਪਰ ਮੌਜੂਦ ਆ ਇੱਥੇ, ਜਿੱਥੇ ਵੱਖੋ ਵੱਖਰੀਆਂ ਤਸਵੀਰਾਂ ਮਿਲਦੀਆਂ। ਤਾਂ ਦੇਖ ਸਕਦੇ ਇੱਕ ਸ਼ਾਨਦਾਰ ਤਸਵੀਰ ਹੋਰ ਦੇਖਣ ਨੂੰ ਮਿਲੀ ਹੈ। ਸਪੈਸ਼ਲ ਮੁਸਲਮਾਨ ਭਾਈਚਾਰਾ ਪਹੁੰਚਿਆ ਹੈ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਦੇ ਲਈ ਤੇ ਲੰਗਰ ਲਾਇਆ ਹੋਇਆ ਚੌਲਾਂ ਦਾ। ਤਾਂ ਤੁਸੀਂ ਦੇਖ ਸਕਦੇ ਹੋ ਦੇਗੇ ਵੱਡੇ ਵੱਡੇ ਭਰ ਕੇ ਲੈ ਕੇ ਆਏ ਨੇ ਮੁਸਲਿਮ ਵੀਰ। ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸਪੈਸ਼ਲ ਜਿਹੜਾ ਤੁਸੀਂ ਦੇਖ ਸਕਦੇ ਹੋ ਚੌਲ ਜਿਹੜੇ ਆ ਲਿਆਂਦੇ ਗਏ ਨੇ, ਸਿੱਖ ਭਾਈਚਾਰੇ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਖੜਾ ਹੈਗਾ ਮੁਸਲਮਾਨ ਭਾਈਚਾਰਾ। ਤਾਂ ਬਾਈ ਜੀ, ਪਹਿਲਾਂ ਤਾਂ ਤੁਹਾਡਾ ਨਾਮ, ਤੁਸੀਂ ਕਿੱਥੋਂ ਆਏ ਹੋ?
ਐਡਵੋਕੇਟ ਮੁਬੀਨ ਫਾਰੂਕੀ, ਮਲੇਰਕੋਟਲਾ ਤੋਂ ਆਇਆ, ਮੁਸਲਿਮ ਫੈਡਰੇਸ਼ਨ ਪੰਜਾਬ ਸੰਸਥਾ। ਔਰ ਮਲੇਰਕੋਟਲੇ ਤੋਂ ਪਹਿਲਾਂ ਵੀ ਅਸੀਂ ਆਏ ਸੀਗੇ ਜਦੋਂ ਪਹਿਲਾ ਸੰਘਰਸ਼ ਵਿੱਢਿਆ ਸੀ ਕਿਸਾਨਾਂ ਵੱਲੋਂ delhi, ਤਾਂ ਪਹਿਲੇ ਦਿਨ ਤੋਂ ਅਸੀਂ ਉਸ ਟਾਈਮ ਵੀ ਪੰਦਰਾਂ ਮਹੀਨੇ ਨਾਲ ਉੱਥੇ ਬੈਠੇ ਰਹੇ ਹਾਂ, ਪੱਕਾ ਮੋਰਚਾ ਵੀ ਲਗਾਇਆ ਸੀਗਾ। ਔਰ ਇਸ ਵਾਰੀ ਵੀ ਹੁਣ ਜਦੋਂ ਪਿਛਲੀ ਵਾਰ ਜਦੋਂ ਇਹਨਾਂ ਨੇ ਵਾਅਦੇ ਕਰਕੇ ਸਾਡੇ ਨਾਲ ਉੱਥੋਂ ਭੇਜਿਆ ਸੀਗਾ ਕਿ ਐਮਐਸਪੀ ਤੇ ਕਾਨੂੰਨ ਬਣਾਵਾਂਗੇ, ਖੇਤੀ ਕਾਨੂੰਨ ਤਾਂ ਚਲੋ ਰੱਦ ਹੋ ਗਏ, ਉਹ ਤੋਂ ਇਲਾਵਾ ਹੋਰ ਜਿਹੜੀਆਂ ਮੰਗਾਂ ਸੀਗੀਆਂ ਉਹਨਾਂ ਨੂੰ ਵਰਬਲ ਇਹਨਾਂ ਨੇ ਕਹਿਤਾ ਸੀਗਾ ਕਿ ਹਾਂਜੀ ਅਸੀਂ ਸਾਰੀਆਂ ਮੰਗਾਂ ਮੰਨ ਲਈਆਂ, ਮਗਰ ਇੰਪਲੀਮੈਂਟ ਨਹੀਂ ਕੀਤਾ। ਮਗਰ ਹੁਣ ਜਦੋਂ ਅੱਜ ਵਕਤ ਹੈ ਇਲੈਕਸ਼ਨ ਦਾ ਔਰ ਇਹ ਸਰਕਾਰ ਜਾ ਰਹੀ ਹੈ, ਸਮਝ ਲਓ ਦੁਬਾਰਾ ਨਵੀਂ ਸਰਕਾਰ ਆਏਗੀ, ਤਾਂ ਇਹ ਸਰਕਾਰ ਨੇ ਜੋ ਵਾਅਦੇ ਕੀਤੇ ਨੇ ਉਹਨੂੰ ਮਨਾਉਣ ਵਾਸਤੇ ਹੀ ਕਿਸਾਨਾਂ ਵੱਲੋਂ ਦੁਬਾਰਾ ਤੋਂ ਇੱਥੇ ਧਰਨਾ ਸ਼ੁਰੂ ਕੀਤਾ ਗਿਆ। ਔਰ ਅਸੀਂ ਮਲੇਰਕੋਟਲਾ ਤੋਂ ਆਏ ਹਾਂ, ਮਲੇਰਕੋਟਲਾ ਦੀ ਹਾਦੇ ਨਾਰੇ ਦੀ ਧਰਤੀ ਹੈ ਔਰ ਉੱਥੋਂ ਦੁਬਾਰਾ ਤੋਂ ਆਪਣੇ ਕਿਸਾਨ ਵੀਰਾਂ ਲਈ ਹਾਜ਼ਰ ਨਾਰਾ ਮਾਰਨ ਆਏ।
ਇੱਕ ਬਿਲਕੁਲ ਇਹ ਵੀ ਹੈ ਗੱਲ ਕਿ ਜਦੋਂ ਇਹੋ ਜਿਹੀ ਭੀੜ ਪੈਂਦੀ ਹੈ ਕੋਈ, ਸਾਰੇ ਜੋ andolan ਚੱਲਦਾ ਤਾਂ ਸਾਰੇ ਇਕੱਠੇ ਇੱਕ ਨਾਲ ਇੱਕ ਜੋੜ ਕੇ ਖੜ੍ਹਦੇ ਨੇ, ਕਿਉਂਕਿ ਜਿੱਥੇ ਇੱਕ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀ ਨੈਗੇਟਿਵਿਟੀ ਫੈਲਾਈ ਜਾਂਦੀ ਹੈ, ਬਹੁਤ ਸਾਰੇ ਸਰਕਾਰਾਂ ਦੇ I T cell ਕੰਮ ਕਰਦੇ ਨੇ ਇੱਕ ਦੂਜੇ ਦੇ ਵਿੱਚ ਵੰਡੀਆਂ ਪਾਉਣ ਨੂੰ, ਕਿਉਂਕਿ ਜੇ ਵੰਡੀਆਂ ਪਾਉਣਗੇ ਫੇਰ ਹੀ ਸਿਆਸਤ ਹੋ ਸਕਦੀ ਹੈ। ਤਾਂ ਇਹ ਚੀਜ਼ ਜਿਹੜੀ ਹੈ ਇੱਕ ਇਹ ਵੀ ਇੱਕ ਸਿੰਬੋਲਿਕ ਬਹੁਤ ਵਧੀਆ ਮੈਸੇਜ ਵੀ ਦਿੰਦੀ ਹੈਗੀ ਪੂਰੇ ਵਿਸ਼ਵ ਦੀ ਜੇ ਗੱਲ ਕਰੀਏ ਤਾਂ।
ਜੀ ਜੀ ਜਦੋਂ ਦੇਖੋ ਜਿਹੜਾ ਸੰਘਰਸ਼ ਇਹ ਵਿੱਢਿਆ ਗਿਆ ਤਾਂ ਇਹ ਇਕੱਲਾ ਕਿਸਾਨਾਂ ਦਾ ਨਹੀਂ ਹੈ, ਇਹ ਸਾਰੇ ਤਬਕਿਆਂ ਦਾ। ਦੇਖੋ, ਕਿਸਾਨਾਂ ਨਾਲ ਜਦੋਂ ਇਨਜਸਟਿਸ ਹੋਊਗਾ ਤਾਂ ਜੋ ਅੰਨਦਾਤਾ ਜੇ ਉਹੀ, ਕਿਉਂਕਿ ਕਿੱਤਾ ਛੱਡਦਾ ਜਾਂਦਾ ਜੋ ਕਿਸਾਨ ਆ, ਪੰਜਾਬ ਦਾ ਕਿਸਾਨ ਆ, ਖਾਸ ਕਰਕੇ ਪੰਜਾਬ ਦੇ ਕਿਸਾਨ ਤੇ ਅਗਰ ਐਵਰੇਜ ਲਗਾਈਏ ਤਾਂ ਹਰੇਕ ਪਰਿਵਾਰ ਦੇ ਉੱਪਰ, ਕਿਸਾਨੀ ਪਰਿਵਾਰ ਦੇ ਉੱਪਰ ਦੋ ਲੱਖ ਤਰਤਾਲੀ ਹਜ਼ਾਰ ਰੁਪਈਏ ਦਾ ਕਰਜ਼ਾ। ਔਰ ਅਗਰ ਅਸੀਂ ਇਹ ਐਮ ਐਸ ਪੀ ਦੇ ਉੱਪਰ ਕਾਨੂੰਨ ਨਾ ਬਣਿਆ, ਹਰੇਕ ਵਾਰੀ ਇਹ ਘਾਟੇ ਦਾ ਸੌਦਾ ਜਿਹੜੀ ਐਗਰੀਕਲਚਰ ਹੈ ਅਗਰ ਸਾਬਤ ਹੁੰਦੀ ਰਹੀ ਤਾਂ ਕਿਸਾਨ ਇਹ ਕਿੱਤਾ ਛੱਡ ਜਾਣਗੇ, ਫਿਰ ਕੌਣ ਪੈਦਾ ਕਰੇਗਾ ਅਨਾਜ ਸਾਡੇ ਖਾਣ ਦੇ ਲਈ? ਇਹ ਲੋਕਾਂ ਨੂੰ ਹਲੇ ਨਹੀਂ ਪਤਾ ਨਜ਼ਰ ਆ ਰਿਹਾ, ਮਗਰ ਜਦੋਂ ਇਹਦੇ ਜਦੋਂ ਅਸਰ ਦਿਖੂਗਾ ਉਦੋਂ ਸਾਰੇ ਪਛਤਾਣਗੇ ਕਿ ਹਾਂ ਜੀ, ਕਿ ਜਿਸ ਟਾਈਮ ਇਸ ਸੰਘਰਸ਼ ਹੋ ਰਿਹਾ ਸੀਗਾ ਤਾਂ ਸਾਨੂੰ ਸਾਥ ਦੇਣਾ ਚਾਹੀਦਾ ਸੀ। ਤੇ ਜਦੋਂ ਸਾਰੀਆਂ ਚੀਜ਼ਾਂ ਦੇ ਰੇਟ ਵੱਧ ਰਹੇ ਨੇ ਦੁਨੀਆ ਦੇ ਵਿੱਚ, ਔਰ ਭਾਰਤ ਦੀ ਜੀ ਡੀ ਪੀ ਦੇ ਵਿੱਚ ਸੰਤਾਲੀ ਦੇ ਵਿੱਚ ਪੰਜਾਹ ਪਰਸੈਂਟ ਤੋਂ ਜ਼ਿਆਦਾ ਹਿੱਸਾ ਜਿਹੜਾ ਸੀਗਾ ਉਹ ਖੇਤੀ ਦਾ ਸੀ, ਅੱਜ ਪੰਦਰਾਂ ਪਰਸੈਂਟ ਹੈ। ਬਾਕੀ ਸਾਰੀਆਂ ਚੀਜ਼ਾਂ ਦੀ ਅਗਰ ਗਰੋਥ ਹੋ ਰਹੀ ਹੈ ਤਾਂ ਖੇਤੀ ਦੇ ਕਿੱਤੇ ਦੇ ਵਿੱਚ ਕਿਉਂ ਨਹੀਂ ਗਰੋਥ ਹੋ ਰਹੀ? ਇਹਦੀ ਜਿਹੜੀ ਗਰੋਥ ਹੈ ਉਹ ਐਵਰੇਜ ਤਿੰਨ ਸਾਢੇ ਤਿੰਨ ਪਰਸੈਂਟ ਹੈ, ਜਿਹੜੇ ਹੋਰ ਚੀਜ਼ਾਂ ਦੀ ਗਰੋਥ ਹੈ ਉਹ ਪੰਦਰਾਂ ਪੰਦਰਾਂ ਪਰਸੈਂਟ ਐਨੂਅਲ ਹੋ ਰਹੀ ਹੈ। ਤਾਂ ਤਾਂ ਦੇਖੋ ਇਨਜਸਟਿਸ ਹੈ। ਅਗਰ ਅਸ ਕਹਿ ਰਹੇ ਨੇ ਕਿ ਕਿਸਾਨ ਕਿ ਸਾਡੇ ਵਾਸਤੇ ਬਿੱਲ ਜਿਹੜੇ ਬਣਾਇਆ ਜਾਵੇ, ਇੱਕ ਲੈ ਕੇ ਆਂਦਾ ਜਾਵੇ ਬਿੱਲ ਔਰ ਕਾਨੂੰਨ ਬਣਾਇਆ ਜਾਵੇ ਕਿ ਐਮ ਐਸ ਪੀ ਤੋਂ ਅਗਰ ਘੱਟ ਕੋਈ ਖਰੀਦ ਕਰੂਗਾ ਤਾਂ ਉਹਨੂੰ ਪੈਨਲਾਈਜ਼ ਕੀਤਾ ਜਾਵੇ, ਉਹਨੂੰ ਪੈਨਲਟੀ ਉਹਦੇ 'ਤੇ ਕੋਈ ਨਾ ਕੋਈ ਉਹ ਹੋਵੇ, ਤਾਂ ਉਹ ਬਿਲਕੁਲ ਜਾਇਜ਼ ਮੰਗ ਹੈ। ਕਿਉਂਕਿ ਸਰਕਾਰ ਨੂੰ ਨਹੀਂ ਅਸੀਂ ਕਹਿ ਰਹੇ ਕਿ ਤੁਸੀਂ ਸਾਡੀਆਂ ਸਾਰੀਆਂ ਫਸਲਾਂ ਖਰੀਦੋ, ਅਸੀਂ ਤਾਂ ਮੰਗ ਕਰ ਰਹੇ ਹਾਂ ਕਿ ਐਮ ਐਸ ਪੀ ਦੇ ਉੱਪਰ ਕਾਨੂੰਨ ਬਣ ਜਾਵੇ ਕਿ ਇਸ ਤੋਂ ਘੱਟ ਕੋਈ ਖਰੀਦੂਗਾ ਅਗਰ ਤਾਂ ਉਹਨੂੰ ਉਹਨੂੰ ਸਜ਼ਾ ਹੋਏਗੀ, ਤਾਂ ਕਿ ਜੋ ਪ੍ਰਾਈਵੇਟ ਪਲੇਅਰ ਸਾਡਾ ਸ਼ੋਸ਼ਣ ਕਰਨ ਨੂੰ ਬੈਠਾ ਤਿਆਰ, ਜੋ ਬੜੇ ਬੜੇ ਗੋਡਾਊਨ ਬਣਾਈ ਬੈਠੇ ਨੇ ਖਰੀਦਣ ਲਈ, ਜਿਨ੍ਹਾਂ ਦੀਆਂ ਪਾਲਿਸੀਆਂ, ਜਿਨ੍ਹਾਂ ਦੀਆਂ ਜੋ ਪਹਿਲਾਂ ਹੀ ਸਕੀਮਸ ਲਗਾਈ ਬੈਠੇ ਨੇ ਕਿ ਅਸੀਂ ਜਿਹੜਾ ਕਿਸਾਨ ਹੈ ਵੀ ਉਹਨਾਂ ਕੋਲੋਂ ਫਸਲਾਂ ਘੱਟ ਰੇਟ ਦੇ ਉੱਪਰ, ਘੱਟੋ ਘੱਟ ਰੇਟ 'ਤੇ ਖਰੀਦ ਕੇ ਮਹਿੰਗੇ ਭਾਅ ਵੇਚਾਂਗੇ, ਜੋ ਮੁਨਾਫਾਖੋਰੀ ਦੇ ਵਾਸਤੇ ਜੋ ਇੰਡਸਟਰੀਲਿਸਟ ਬੈਠੇ ਨੇ ਤਿਆਰ, ਕਿ ਉਹ ਜਿਹੜੇ ਪ੍ਰਾਈਵੇਟ ਪਲੇਅਰ ਨੇ ਉਹ ਘੱਟੋ ਘੱਟ ਸਾਡੇ ਤੋਂ ਐਮ ਐਸ ਪੀ ਦੇ ਰੇਟ ਦੇ ਉੱਪਰ ਹੀ ਖਰੀਦ ਕਰਨ। ਅਗਰ ਉਸ ਤੋਂ ਘੱਟ ਖਰੀਦ ਕਰਨਗੇ ਤਾਂ ਉਹਨਾਂ ਨੂੰ ਸਜ਼ਾ ਦਾ ਪ੍ਰਾਵਧਾਨ ਹੋਵੇ। ਸਿਰਫ ਇਹ
ਉਹੀ ਗੱਲ ਹੈ ਕੁੱਲ ਮਿਲਾ ਕੇ ਕਿ ਕੌਰ ਵੱਡੇ ਵੱਡੇ ਕਾਰਪੋਰੇਟ ਘਰਾਣੇ ਅਮੀਰ ਹੋਈ ਜਾਂਦੇ ਆ, ਛੋਟਾ ਦੁਕਾਨਦਾਰ ਮਰੀ ਜਾਂਦਾ। ਜਿਹੜਾ ਨਿਊ ਵਰਲਡ ਆਰਡਰ ਹੈ, ਪੂਰੇ ਵਿਸ਼ਵ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ, ਫਰਾਂਸ ਹੋਵੇ, ਜਰਮਨੀ ਹੋਵੇ, ਉਹ ਇਹੀ ਗੱਲ ਹੈ।
ਜੀ
ਪਰ ਦੂਜੇ ਪਾਸੇ ਜੇ ਆਪਾਂ ਇਹ ਗੱਲ ਕਰੀਏ ਤਾਂ ਤੁਸੀਂ ਜਿਹੜਾ ਕੁਝ ਲੈ ਕੇ ਆਏ ਹੋ ਅੱਜ, ਪਹਿਲੀ ਗੱਲ ਤਾਂ ਇਹ ਦੱਸੋ ਸਾਨੂੰ ਕਿ ਕਿੰਨਾ ਕੁਆਂਟਲ ਜਿਹੜਾ ਤੁਸੀਂ ਇਹ ਲੈ ਕੇ ਆਏ ਹੋ ਚੌਲ ਬਣਾ ਕੇ?
ਅਸੀਂ ਇਹਦੇ ਦੋ ਕੁਇੰਟਲ ਅੱਜ ਲੈ ਕੇ ਆਏ ਸੀਗੇ ਬਣਾ ਕੇ, ਤਾਂ ਕਾਫੀ ਅਸੀਂ ਉੱਥੇ ਪਿੱਛੇ ਵੀ ਪਹਿਲਾਂ ਸਰਵ ਕਰਕੇ ਆਏ ਔਰ ਹੁਣ ਇੱਥੇ ਸਟੇਜ ਦੇ ਕੋਲ ਪਹਿਲਾਂ ਕਿਉਂਕਿ ਭੀੜ ਬਹੁਤ ਜ਼ਿਆਦਾ ਸੀਗੀ, ਅੱਗੇ ਨਹੀਂ ਆ ਸਕਦਾ ਸੀਗਾ ਟਰੱਕ, ਤੇ ਹੁਣ ਇੱਥੇ ਲਾਸਟ ਜਿੱਥੇ ਮੋਰਚੇ ਦੇ ਇੱਥੇ ਪੂਰੇ border ਦੇ ਉੱਪਰ ਜਿੱਥੇ ਬੈਰੀਕੇਡਿੰਗ ਹੋਈ ਹੈ ਉੱਥੇ ਤੱਕ ਪਹੁੰਚੇ ਹਾਂ ਬੜੀ ਮੁਸ਼ਕਿਲ ਨਾਲ। ਤਾਂ ਹੁਣ ਇੱਥੇ ਅਸੀਂ ਸਰਵ ਕਰ ਰਹੇ ਹਾਂ ਸਾਡੇ ਕਿਸਾਨ ਵੀਰਾਂ ਨੂੰ, ਕਿਉਂਕਿ ਲਗਾਤਾਰ ਜੋ ਸੰਘਰਸ਼ ਕਰ ਰਹੇ ਨੇ, ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਥੋੜ੍ਹੀ ਬਹੁਤ ਰਿਲੀਫ ਹੈ ਉਹ ਮਿਲੇ ਕਿਸੇ ਨਾ ਕਿਸੇ ਤਰੀਕੇ ਨਾਲ, ਜੋ ਅਸੀਂ ਪ੍ਰੋਵਾਈਡ ਕਰਾਂਗੇ, ਕਿਉਂਕਿ ਮੁਸਲਮਾਨ ਵੀ ਕਿਸਾਨ ਹੈ। ਜੋ ਮਲੇਰਕੋਟਲੇ ਦਾ ਮੁਸਲਮਾਨ ਹੈ, ਉਹ ਸਬਜ਼ੀ ਪੈਦਾ ਕਰਦਾ, ਤੁਹਾਨੂੰ ਪਤਾ ਸਭ ਤੋਂ ਜ਼ਿਆਦਾ, ਤਾਂ ਸਾਡਾ ਵੀ ਫਰਜ਼ ਬਣਦਾ। ਦੂਸਰਾ, ਅਸੀਂ ਸਾਡੀ ਰਵਾਇਤ ਹੈ ਹਾਅ ਦਾ ਨਾਅਰਾ ਮਾਰਨ ਦੀ। ਮਲੇਰਕੋਟਲੇ ਦੀ ਜਿਹੜੀ ਧਰਤੀ ਹੈ, ਉਹ ਹਾਅ ਦੇ ਨਾਅਰੇ ਦੀ ਧਰਤੀ ਹੈ, ਉਹ ਸਾਡੇ ਖੂਨ ਦੇ ਵਿੱਚ ਹੈ।
ਉਹੀ ਮੈਂ ਇੱਕ ਵਾਰ ਜ਼ਰੂਰ ਕਹੂੰਗਾ ਕਿ ਦੇਖ ਸਕਦੇ ਹੋ ਤੁਸੀਂ ਜੋ ਇਸ ਵਕਤ ਤਸਵੀਰ shambhu border ਤੋਂ ਇੱਕ ਸਾਂਝੀ ਵਾਲਤਾ ਦੀ ਸਾਹਮਣੇ ਆ ਰਹੀ ਹੈ, ਤਾਂ ਬੜਾ ਹੀ ਖੂਬਸੂਰਤ ਤਸਵੀਰ ਆ। ਦੇਖ ਸਕਦੇ ਹੋ ਕਿਵੇਂ ਜਿਹੜਾ ਮੁਸਲਮਾਨ ਵੀਰ ਭਾਈਚਾਰੇ ਦੇ ਵੱਲੋਂ ਇੱਥੇ ਲੰਗਰ ਲਗਾਇਆ ਗਿਆ ਹੈਗਾ। ਤਾਂ ਗੱਲਾਂ ਬਾਤਾਂ ਵੀ ਨਾਲ ਨਾਲ ਕਰੀ ਜਾਵਾਂਗੇ, ਪਰ ਇੱਕ ਵਾਰ ਤੁਸੀਂ ਇਹ ਤਸਵੀਰ ਜ਼ਰੂਰ ਦੇਖੋ। ਤਾਂ ਜੇ ਮੈਂ ਉਹੀ ਗੱਲ ਕਰ ਰਿਹਾ ਸੀ, ਮੈਂ ਜਿਵੇਂ ਇੱਕ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਕਈ ਵਾਰ ਬਹੁਤ ਸਾਰੀ ਨੈਗੇਟਿਵਿਟੀਆਂ ਫੈਲਦੀਆਂ, ਰਾਜਨੀਤੀ ਬਹੁਤ ਸਾਰੇ ਕਰਦੇ ਨੇ ਆਪਸ ਦੇ ਵਿੱਚ ਲੜਾਉਣ ਵਾਲੀ, ਹੈ ਨਾ, ਪਰ ਇਹ ਇੱਕ ਜਿਹੜਾ ਸਿੰਬੋਲਿਕ ਜਿਹੜਾ ਤੁਸੀਂ ਅੱਜ ਮੈਸੇਜ ਦਿੱਤਾ ਹੈਗਾ ਸਾਂਝੀਵਾਲਤਾ ਦਾ।
ਜੀ ਜੀ ਭਾਈਚਾਰੇ ਦਾ ਮੈਸੇਜ ਦਿੱਤਾ ਹੈ ਜੀ। ਬਾਕੀ ਲੀਡਰਾਂ ਦਾ ਕੰਮ ਹੁੰਦਾ ਲੜਾਉਣਾ ਜੀ, ਬਾਕੀ ਪਬਲਿਕ ਦਾ ਕੰਮ ਹੁੰਦਾ ਆਪਸੀ ਭਾਈਚਾਰੇ ਨੂੰ ਕਾਇਮ ਕਰਨਾ। ਅਸੀਂ ਕਿਸਾਨ ਭਾਈਚਾਰੇ ਦੇ ਨਾਲ ਖੜੇ ਹਾਂ ਜੀ, ਪਹਿਲਾਂ ਵੀ ਨਾਲ ਖੜੇ ਸੀਗੇ, ਹੁਣ ਵੀ ਨਾਲ ਖੜੇ ਹਾਂ, ਕਿਉਂਕਿ ਅਸੀਂ ਮਲੇਰਕੋਟਲੇ ਦੀ ਧਰਤੀ ਤੋਂ ਆ, ਉੱਥੋਂ ਪਹਿਲਾਂ ਵੀ ਸਾਹਿਬਜ਼ਾਦਿਆਂ ਖਾਤਰ ਹਾਅ ਦਾ ਨਾਅਰਾ ਮਾਰਿਆ ਗਿਆ, ਹੁਣ ਵੀ ਅਸੀਂ ਸਾਡੇ ਭਾਈਆਂ ਦੇ ਨਾਲ ਖੜੇ ਹਾਂ।
ਜੀ ਜੀ ਤਾਂ ਬਿਲਕੁਲ ਦੇਖ ਸਕਦੇ ਹੋ ਤੁਸੀਂ ਲੋਕਾਂ ਦੇ ਵਿੱਚ ਵੀ ਜਿਹੜਾ ਭਾਰੀ ਉਤਸ਼ਾਹ ਗਾ ਕਿਸਾਨੀ andolan ਨੂੰ ਲੈ ਕੇ। ਤਾਂ ਆਹ ਤਸਵੀਰ ਜਿਹੜੀ ਤੁਹਾਨੂੰ ਦਿਖਾਈ ਇੱਕ ਸਾਂਝੀ ਵਾਲਤਾ ਦੀ ਤਸਵੀਰ ਸੀ। ਆਹ ਦੇਖ ਸਕਦੇ ਹੋ ਤੁਸੀਂ ਕਿਵੇਂ ਚੌਲ ਜਿਹੜੇ ਆ ਉਹ ਵਰਤਾਏ ਜਾ ਰਹੇ ਆ। ਬਾਈ ਕਿੱਥੋਂ ਆਏ ਤੁਸੀਂ? ਮਲੇਰਕੋਟਲੇ ਤੋਂ।
ਮਲੇਰਕੋਟਲੇ ਤੋਂ ਜੀ, ਮਲੇਰਕੋਟਲੇ ਤੋਂ ਆ ਰਹੇ ਹਾਂ, ਸੇਵਾ ਚ ਆਏ ਹਾਂ ਜੀ ਇੱਥੇ ਉਰੇ। ਹਾਂਜੀ।
ਤਾਂ ਦੇਖ ਸਕਦੇ ਹੋ ਤੁਸੀਂ ਸਾਰੇ ਸੇਵਾ ਭਾਵਨਾ ਦੇ ਨਾਲ ਆਏ ਨੇ। ਕਹਿੰਦੇ ਮਲੇਰਕੋਟਲਾ ਤਾਂ ਧਰਤੀ ਹਾਅ ਦਾ ਨਾਅਰਾ ਮਾਰਨ ਕਰਕੇ ਜਿਹੜਾ ਉਹੀ ਗੁਰਾਂ ਨੇ ਇਹਨਾਂ ਨੂੰ ਵੀ ਜਿਹੜਾ ਵਰਦਾਨ ਦਿੱਤਾ ਹੋਇਆ। ਤਾਂ ਦੇਖ ਸਕਦੇ ਹੋ ਸਾਰੇ ਇਕੱਠੇ ਹੋ ਕੇ ਇੱਥੇ ਅੱਜ ਸੰਘਰਸ਼ ਦੇ ਵਿੱਚ ਆਣ ਕੁੱਦ ਪਏ ਨੇ ਤੇ ਕਹਿੰਦੇ ਕਿਸਾਨਾਂ ਦੀ ਜਿੱਤ ਦਵਾ ਕੇ ਫੇਰ ਹੀ ਇੱਥੋਂ ਜਾਵਾਂਗੇ। ਕੈਮਰਾ ਪਰਸਨ ਜੀਤ ਦੇ ਨਾਲ ਮਨਦੀਪ ਜੋਤ, shambhu border.